அ மு மோடு रिश्ते नोटे तोड़ ले सी अपनेयाने मुख मोड़ लए नाते तोड़ ले सी ਖਤਫਣਾ ਫਿਰ ਥੋੜ ਕੋਈ ਨਾ ਫੁੱਲ ਵੇ ਉੱਤੇ ਮਾ ਜਨ ਬਾਬਾ ਜੀ ਮਾ ਜੀ ਕਿਵੇਂ ਤੇ ਕਦੋਂ ਸ਼ੌਂਕ ਪਿਆ ਗਏ ਮੈਨੂੰ ਤਕਰੀਬਨ 7-8 ਸਾਲ ਤੋਂ ਸ਼ੌਂਕ ਹੋ ਗਿਆ ਉਮਰ ਦੇ ਸ ਠੀਕ ਹੈ ਜੀ ਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀਗੇ ਉਹ ਕੋ ਗ੍ਰੈਂਡਫਾਦਰ ਸਾਹਿਬ ਵੀ ਗਾਉਂਦੇ ਸੀ ਉਹਨੇ ਫਾਦਰ ਸਾਹਿਬ ਤੋਂ ਸ਼ੌਂਕ ਪਿਆ ਜੀ ਹਾਂ ਜੀ ਬਹੁਤ ਮਹਿੰਗਾ ਸ਼ੌਂਕ ਆ ਘਰ ਦੇ ਹਾਲਾਤ ਕੀ ਕਿੰਦੇ ਘਰ ਦੇ ਹਾਲਾਤ ਜੇ ਦੇਖ ਰਿਹਾ ਵੀ ਤੇ ਉਹ ਸਾਮਨਤ ਸ਼ੌਂਕ ਨਹੀਂ ਹੈਗਾ ਜੀ ਲੇਕਿਨ ਇਹ ਹੈ ਕਿ ਇੱਕ ਉਮੀਦ ਆਪਣੀ ਮਿਹਨਤ ਰ ਸਦਕੇ ਗੁਰੂਆਂ ਸਦਕੇ ਕਿ ਇੱਕ ਦਿਨ ਮੰਜ਼ਿਲ ਤੇ ਪਹੁੰਚਾਂਗੇ ਜ਼ਰੂਰ। ਤੇ ਉਸਤਾਦ ਕਿਹਦੇ ਤਾਰਕੇ ਆ ਕਿੰਨਾ ਰਿਆਲ ਕਰਦੇ ਆ। ਹਾਂਜੀ ਉਸਤਾਦਾਂ ਨੇ ਮਰਾ ਕੋ ਸਹੀ ਮੇਰੇ ਉਸਤਾਦ ਹੈ ਜੀ ਲਖੁੰਦਰ ਖੈਰਾ ਜੀ। ਉਹਨਾਂ ਦੇ ਕਾਫੀ ਵੀ ਗਾਣੇ ਆ ਚੁੱਕੇ ਆ ਠੀਕ ਉਹਨਾਂ ਦੇ। ਤੇ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ ਉਸਤਾਦਾਂ। ਗਾਇਕ ਕੌਣ ਕੌਣ ਪਸੰਦ ਕਰਦਾ? ਗਾਇਕ ਜੀ ਆਪਣਾ ਮਾਸਟਰ ਸਲੀਮ ਜੀ ਤੇ ਕਮਲ ਕਾਂ ਜੀ। ਹੁਣ ਤੱਕ ਮਿਲੇਗਾ ਦੀ ਉਹਨਾਂ ਨੂੰ? ਸਲੀਮ ਜੀ ਨਹੀਂ ਮਿਲੇ ਮੈਂ ਉਸਤਾਦ ਸਲੀਮ ਜੀ ਨੂੰ ਉਹਨਾਂ ਨੂੰ ਮਿਲੇ ਆ। ਨਮਨਖਾਨ ਜੀ ਨੇ ਸੈਕਟਰੀ ਕੀ ਹੌਸਲਾ ਦਿੱਤਾ ਉਹਨਾਂ ਨੇ ਬੜਾ ਹੌਸਲਾ ਦਿੱਤਾ ਕਿ ਗਾਉ ਤੇ ਸ਼ਾਜੋ ਹਾਂ ਜੀ ਉਹਨਾਂ ਨੂੰ ਮਿਲਾਇਆ ਜਿਨ੍ਹਾਂ ਨੇ ਉਹਨਾਂ ਦਾ ਹੀ ਨਾਮ ਲੈਣਾ ਚਾਹਾਂਗਾ ਕਿਉਂਕਿ ਜੇ ਮੇਰਾ ਨਾਮ ਨਹੀਂ ਲੈਂਦਾ ਤੇ ਫਿਰ ਮੇਰੇ ਵਾਸਤੇ ਇਹ ਗੱਲ ਚੰਗੀ ਨਹੀਂ ਕਿਉਂਕਿ ਪਹਿਲੀ ਮੇਰੇ ਮੇਰਾ ਭਜਨ ਜਿਹੜਾ ਉਹਨਾਂ ਨੇ ਕਰਵਾਇਆ ਰਾਜੋ ਹਰੀਪੁਰੇ ਸਾਹਿਬ ਨੇ ਠੀਕ ਹੈ ਜੀ ਆਰਐਚ 뮤직 ਤੇ ਲੌਂਜ ਉਹਨਾਂ ਨੇ ਕੀਤਾ ਉਹਨਾਂ ਦੇ ਆਪਣੇ ਚੈਨਲ ਤੋਂ ਠੀਕ ਹੈ ਉੱਤੇ ਜਾ ਕੇ ਸਰਚ ਕਰੋ ਤੇ ਆਪਣਾ ਭਜਨ ਸੁਣੋ ਤੇ ਪਿਆਰ ਦਿਓ ਸ਼ੇਅਰ ਲਾਈਕ ਕਮੈਂਟ ਕਰੋ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ ਪਹਿਲੀ ਕਮਾਈ ਯਾਦ ਕੋਈ ਇਸ ਕੰਮ ਤੋਂ ਕੀਤੀ ਹੋਵੇ ਤਾਂ ਕਿੱਥੇ ਫਿਰਦੀ ਪਹਿਲੀ ਕਮਾਈ ਆਪਾਂ ਜੀ ਕੀਤੀ 2013 ਦੀ ਕਵਿਤੀ ਤੇ ਪਹਿਲੀ ਸਟੇਜ ਆਈ ਸੀ 2013-14 ਦੀ ਕਮਾਈ ਮੈਨੂੰ ਯਾਦ ਹੈ ਕਿ ਤਕਰੀਬਨ 300 ਰੁਪਏ ਮਿਲੇ ਸੀ ਹਾਂਜੀ ਹਾਂਜੀ ਖਰਚੇ ਕਿੱਥੇ ਕੀਤੇ ਆ ਉਹ ਖਰਚੇ ਮਮਣ ਪਹਿਜਦੇ ਸੀ ਉਹ ਮੈਂ ਕੀ ਸੁਪਨਾ ਕੀ ਹੈ ਜੀ ਸੁਪਨਾ ਹੈ ਕਿ ਮੈਂ ਗਾਇਕੀ 'ਚ ਅੱਗੇ ਜਾਵਾਂ ਤੇ ਆਪਣੇ ਮਾਪੋ ਜੀ ਦਾ ਨਾਮ ਰੋਸ਼ਨ ਕਰਾਂ ਤੇ ਉਹਨਾਂ ਨੂੰ ਹਰ ਉਹ ਸੁੱਖ ਦੇ ਸਕਾਂ ਜਿਹੜਾ ਡਿਜ਼ਰਵ ਕਰਦੇ ਨੇ ਤੁਹਾਡਾ ਅਰਿਆਜ਼ ਕਿੰਨਾ ਚਿਰ ਚੱਲਦਾ ਤੁਹਾਡਾ ਜਨਾ ਅਰਿਆਜ਼ ਰੋਜ਼ਾਨਾ ਚੱਲਦਾ ਜੀ 2 ਘੰਟੇ ਸਵੇਰੇ 2 ਘੰਟੇ ਸ਼ਾਮ ਨੂੰ ਕਿਸ ਤਰੀਕੇ ਦਾ ਜ਼ਿਆਦਾ ਗਾਣੇ ਪਸੰਦ ਕਰਦੇ ਹੋ ਗਾਣੇ ਮੈਂ ਜੀ ਭਜਨ ਜ਼ਿਆਦਾ ਪਸੰਦ ਕਰਦਾ ਗਾਣੇ ਹਾਂਜੀ ਭਜਨ ਮਾਤਰਾ ਨਹੀਂ ਦੇ ਭਜਨਾਂ ਨੂੰ ਪੋਲੀਸ਼ ਕਰ ਦਿੱਦੋਗੇ ਤਸੂਫੀ ਮੈਟਰ ਦਾ ਵੈਸੇ ਪਰਿਵਾਰ ਦਾ ਕੰਮ ਚਲਾਉਣੇ ਕੀ ਕੋਈ ਰੋਕ ਪਰਿਵਾਰ ਦਾ ਕੰਮ ਚਲਾਉਣ ਵਾਸਤੇ ਜੀ ਟੈਲ ਪੱਤਰ ਦਾ ਕੰਮ ਕਰੋ ਕੀ ਲੱਗਦਾ ਕਿਉਂ ਹੱਲੇ ਉਹ ਮੁਕਾਮ ਨਹੀਂ ਹਸਲ ਹੋ ਪਾਇਆ ਚਲੋ ਇੱਕ ਹਰ ਚੀਜ਼ ਦੇ ਇੱਕ ਸਮਾਂ ਹੁੰਦਾ ਪਰ ਇਹ ਇੱਕ ਮੈਨੂੰ ਮੇਰੀ appeal ਹੈ ਕਿ ਦੇਖੋ ਸਭ ਕੁਝ ਜਨਤਾ ਹੀ ਕਰਨ ਵਾਲੀ ਹੈ ਦੁਨੀਆ ਜੇ ਜਨਤਾ ਚਾਵੇ ਤੇ ਹਰ ਸ਼ੋ ਫਰਸ਼ਤੇ ਲ ਹੈ ਜੇ ਜਨਤਾ ਚਾਵੇ ਤੂੰ ਥੱਲੇ ਵੀ ਦੇ ਸਕਦੀ ਇਸ ਕਰਕੇ ਉਹਨਾਂ ਨੂੰ ਮੇਰੀ ਗੁਜਾਰਿਸ਼ ਹੈਗੀ ਹੈ ਕਿ ਜਨਤਾ ਨੂੰ ਵੱਤ ਵਤ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਤਾਂ ਪਿਆਰ ਦਿਓ